ਆਪਣੇ ਬੱਚਿਆਂ ਨੂੰ ਇਨਸਾਫ ਦਿਲਾਉਣ ਲਈ ਉਦੋਂ ਤੱਕ ਬੈਠਾਂਗੇ ਜਦੋਂ ਤੱਕ ਰਣਧੀਰ ਜਿਹੜਾ ਹੈਗਾ ਉਹ ਫੜਿਆ ਨਹੀਂ ਜਾਂਦਾ। ਅੱਜ ਇੱਥੇ ਬੈਠੇ ਹਾਂ, ਜੇ ਨਹੀਂ ਆਏਂਗੇ ਤਾਂ ਅਸੀਂ ਉੱਥੇ ਵੀ ਜਾਣ ਨੂੰ ਤਿਆਰ ਹਾਂ ਪਟਿਆਲੇ ਦੇ ਰਸਤੇ ਵਿੱਚ।
ਬੱਚੇ ਵਾਪਸ ਨਹੀਂ ਆ ਸਕਦੇ। ਜੋ ਕਹਿਰ ਸਮਾਣੇ ਤੇ ਗੁਜ਼ਰਿਆ, ਉਹ ਕਹਿਰ ਫਿਰ ਦੁਬਾਰਾ ਨਾ ਗੁਜ਼ਰੇ। ਇਸ ਕਰਕੇ ਜੋ ਵੀ ਇਸ ਕੰਮ ਦੇ ਜ਼ਿੰਮੇਵਾਰ ਬੰਦੇ ਆ, ਉਹ ਸਾਰੇ ਗ੍ਰਿਫਤਾਰ ਹੋਣ ਔਰ ਉਹਨਾਂ ਨੂੰ ਸਜ਼ਾ ਮਿਲੇ। ਅਸੀਂ ਸਾਰੀਆਂ ਲੇਡੀਜ਼ ਜਾ ਕੇ ਵੀ 3 ਤਰੀਕ ਤੱਕ ਜੇ ਨਾ ਕੁਝ ਹੋਇਆ, ਅਸੀਂ ਜਾ ਕੇ ਉੱਥੇ ਬੈਠਾਂਗੇ ਔਰ ਅਸੀਂ ਇਨਸਾਫ ਲੈ ਕੇ ਰਹਾਂਗੇ।
ਇਹ ਲਾਸਟ ਟਾਈਮ ਦਿੱਤਾ ਗਿਆ ਸੀ ਉਹਨਾਂ ਨੂੰ। ਜੇ ਇਸ ਟਾਈਮ ਦੇ ਦੌਰਾਨ ਵੀ ਉਹ ਆਰੋਪੀ ਗ੍ਰਿਫਤਾਰ ਨਹੀਂ ਹੁੰਦਾ ਤਾਂ ਉਹ ਇੱਕ ਬਹੁਤ ਵੱਡੇ, ਕੱਲ੍ਹ ਤਾਂ ਸਾਡਾ ਸਾਰਾ ਸਮਾਣਾ ਬੰਦ ਸੀ, ਸਮਾਣਾ ਲੈਵਲ ਤੇ ਅਸੀਂ ਪ੍ਰਦਰਸ਼ਨ ਕੀਤਾ ਸੀ, ਤਾਂ ਇਸ ਤੋਂ ਬਾਅਦ ਜ਼ਿਲ੍ਹਾ ਲੈਵਲ ਤੇ ਤੇ ਪੰਜਾਬ ਭਰ ਦੇ ਵਿੱਚ ਜਿਹੜਾ ਹੈ ਉਹ ਇਹਨਾਂ ਦਾ ਵਿਰੋਧ ਕੀਤਾ ਜਾਏਗਾ, ਪ੍ਰਸ਼ਾਸਨ ਦਾ ਵਿਰੋਧ ਕੀਤਾ ਜਾਏਗਾ ਤੇ ਇੱਕ ਬਹੁਤ ਵੱਡਾ ਸੰਘਰਸ਼ ਜਿਹੜਾ ਉਹ ਉਲੀਕਿਆ ਜਾਏਗਾ, ਜਿਹਨੂੰ ਸ਼ਾਇਦ ਇਹਨਾਂ ਤੋਂ ਕੰਟਰੋਲ ਨਹੀਂ ਹੋਏਗਾ।
ਅਸੀਂ ਸਾਰੀਆਂ ਲੇਡੀਜ਼, ਬੱਚੇ, ਅਸੀਂ ਮਾਵਾਂ ਇੱਥੇ ਬੈਠੀਆਂ, ਅਸੀਂ ਇੱਕੋ ਹੀ ਮੰਗ ਕਰਦੇ ਹਾਂ ਕਿ ਬੱਚੇ ਵਾਪਸ ਨਹੀਂ ਆ ਸਕਦੇ। ਜੋ ਕਹਿਰ ਸਮਾਣੇ ਤੇ ਗੁਜ਼ਰਿਆ, ਉਹ ਕਹਿਰ ਫਿਰ ਦੁਬਾਰਾ ਨਾ ਗੁਜ਼ਰੇ। ਇਸ ਕਰਕੇ ਜੋ ਵੀ ਇਸ ਕੰਮ ਦੇ ਜ਼ਿੰਮੇਵਾਰ ਬੰਦੇ ਆ, ਉਹ ਸਾਰੇ ਗ੍ਰਿਫਤਾਰ ਹੋਣ ਔਰ ਉਹਨਾਂ ਨੂੰ ਸਜ਼ਾ ਮਿਲੇ। ਇਹ ਮਾਵਾਂ ਉਦੋਂ ਤੱਕ ਬੈਠੀਆਂ ਇੱਥੇ ਔਰ ਮੈਂ ਵੀ ਇਹਨਾਂ ਦੇ ਨਾਲ ਬੈਠੀ ਹਾਂ, ਚਾਹੇ ਕੋਈ ਵੀ ਨਾ ਬੈਠੇ, ਪਰ ਅਸੀਂ ਸਾਰੀਆਂ ਲੇਡੀਜ਼ ਜਾ ਕੇ ਵੀ 3 ਤਰੀਕ ਤੱਕ ਜੇ ਨਾ ਕੁਝ ਹੋਇਆ, ਅਸੀਂ ਜਾ ਕੇ ਉੱਥੇ ਬੈਠਾਂਗੇ ਔਰ ਅਸੀਂ ਇਨਸਾਫ ਲੈ ਕੇ ਰਹਾਂਗੇ।
ਪ੍ਰਸ਼ਾਸਨ ਵੱਲੋਂ ਤਾਂ ਜੀ ਸਾਨੂੰ ਇਹੀ ਆਸ਼ਵਾਸਨ ਦਿੱਤਾ ਕਿ ਅਸੀਂ ਜਲਦ ਤੋਂ ਜਲਦ ਉਹਦਾ ਅਰੈਸਟ ਬੰਦੇ ਦਾ ਪਾਵਾਂਗੇ। ਜੇ ਫੇਰ ਵੀ ਉਹਨਾਂ ਦੇ ਵੱਲੋਂ 2-3 ਦਿਨ ਦੇ ਵਿੱਚ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਬਾਖੜਾ ਤੇ ਅਸੀਂ ਲੇਡੀਜ਼ ਹੀ ਜਾ ਕੇ ਬੈਠਾਂਗੀਆਂ। ਚਾਹੇ ਜੇਕਰ ਕੋਈ ਨਹੀਂ ਜਾਏਗਾ ਜੈਂਟਸ, ਸਾਨੂੰ ਕੋਈ ਦਿੱਕਤ ਨਹੀਂ, ਅਸੀਂ ਖੁਦ ਮਾਵਾਂ ਜਾ ਕੇ ਉੱਥੇ ਬੈਠਾਂਗੇ ਬਾਖੜਾ ਪੁਲ ਤੇ।
ਜਿਹੜੇ ਤਿੰਨ ਬੰਦੇ ਫੜੇ ਗਏ, ਚੌਥਾ ਇੱਕ ਚੌਥਾ ਬੰਦਾ ਰਹਿ ਗਿਆ, ਉਸੀ ਦੀ ਮੰਗ ਹੈ ਹੁਣ?
ਹਾਂਜੀ, ਮੇਨ ਹੈ ਹੀ ਉਹੀ ਹੈ ਸਾਰਾ ਕਰਨ ਵਾਲਾ।
ਹੁਣ ਲੇਡੀਜ਼ ਮਤਲਬ ਇੱਥੇ ਵੀ ਬੈਠੀ ਰਹਿਣਗੀਆਂ ਜਦ ਤੱਕ 3 ਤਾਰੀਖ ਤੱਕ?
ਹਾਂਜੀ।
ਜਦ ਤੱਕ ਮਤਲਬ ਗ੍ਰਿਫਤਾਰ ਨਹੀਂ ਹੁੰਦਾ।
ਜਦ ਤੱਕ ਉਸਦੀ ਗ੍ਰਿਫਤਾਰੀ ਨਹੀਂ ਹੁੰਦੀ, ਅਸੀਂ ਇੱਥੇ ਹੀ ਬੈਠੇ ਹਾਂ।
ਅਸੀਂ ਵੀ ਇਹੀ ਕਹਾਂਗੇ ਜੀ, ਸਾਡੇ ਬੱਚੇ ਤਾਂ ਚਲੇ ਗਏ, ਹੁਣ ਅਸੀਂ ਆਪਣੇ ਬੱਚਿਆਂ ਨੂੰ ਇਨਸਾਫ ਦਿਲਾਉਣ ਲਈ ਉਦੋਂ ਤੱਕ ਬੈਠਾਂਗੇ ਜਦੋਂ ਤੱਕ ਰਣਧੀਰ ਜਿਹੜਾ ਹੈਗਾ ਉਹ ਫੜਿਆ ਨਹੀਂ ਜਾਂਦਾ। ਅੱਜ ਇੱਥੇ ਬੈਠੇ ਹਾਂ, ਜੇ ਨਹੀਂ ਆਏਂਗੇ ਤਾਂ ਅਸੀਂ ਉੱਥੇ ਵੀ ਜਾਣ ਨੂੰ ਤਿਆਰ ਹਾਂ ਪਟਿਆਲੇ ਦੇ ਰਸਤੇ ਵਿੱਚ। ਸਾਡੇ ਬੱਚੇ ਚਲੇ ਗਏ, ਸਾਡਾ ਸਾਰਾ ਕੁਝ ਖਤਮ ਹੋ ਗਿਆ।
ਅਸੀਂ ਇੱਥੇ ਅਣਮਿੱਥੇ ਸਮੇਂ ਲਈ ਬੈਠਾਂਗੇ ਜਦ ਤੱਕ ਸਾਡੇ ਚੌਥਾ ਦੋਸ਼ੀ ਰਣਧੀਰ ਸਿੰਘ ਨਹੀਂ ਫੜਿਆ ਜਾਂਦਾ। ਕੱਲ ਸਾਨੂੰ ਐਸਪੀ ਕੁਲਵਿੰਦਰ ਚੀਮਾ ਜੀ ਨੇ ਆਸ਼ਵਾਸਨ ਦਵਾਇਆ ਵੀ ਅਸੀਂ ਇਹ ਦੋਸ਼ੀ ਨੂੰ ਜਲਦ ਤੋਂ ਜਲਦ ਪਕੜਾਂਗੇ। ਅਸੀਂ ਉਹਨਾਂ ਦੇ ਕਹਿਣ ਤੇ ਭਾਖੜਾ ਤੋਂ ਧਰਨਾ ਚੱਕ ਕੇ ਇੱਥੇ ਬੈਠਣ ਦਾ ਫੈਸਲਾ ਲਿੱਤਾ ਸਾਰੇ ਮਾਪਿਆਂ ਨੇ। ਪਰ ਜੇ ਉਹ 4 ਤਰੀਕ ਤੱਕ ਨਹੀਂ ਫੜਿਆ ਜਾਂਦਾ ਤਾਂ ਇਹ ਧਰਨਾ ਕੱਲ ਵਾਂਗੂ ਉੱਥੇ ਹੀ ਸ਼ਿਫਟ ਕੀਤਾ ਜਾਵੇਗਾ, ਉਦੋਂ ਵੱਧ ਇਕੱਠ ਹੋਏਗਾ। ਦੇਖੋ, ਸਾਡੇ ਬੱਚੇ ਚਲੇ ਗਏ, ਸਾਡੇ ਬੱਚੇ ਤਾਂ ਵਾਪਸ ਮੁੜਦੇ ਕੋਈ ਨਹੀਂ ਹੁਣ।